ਘੜੂਏ ਨਗਰ ਪੰਚਾਇਤ ਨਵੀਂ ਬਣਨ ਤੋਂ ਬਾਅਦ ਵਿਕਾਸ ਕਾਰਜ ਜਿਹੜੇ ਨੇ ਉਰੇ ਜੋਰਾਂ ਸ਼ੋਰਾਂ ਨਾਲ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ ਕਈ ਪ੍ਰੋਜੈਕਟ ਜਿਹੜੇ ਨੇ ਪਾਸ ਹੋ ਚੁੱਕੇ ਨੇ। ਡਾਕਟਰ ਚੰਨੀ ਦੇ ਵੱਲੋਂ ਅੱਜ ਕਈ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ।
ਬੋਲੇ ਸੋ ਨਿਹਾਲ।
ਇਹ ਵਿਸ਼ਾਲ ਹੋ ਸਕਦੇ ਹੈ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਕਿ ਜਿਨ੍ਹਾਂ ਨੇ ਬਣਾ ਕੇ ਦੇਵਾਂਗੇ, ਤਾਂ ਕਿ ਇਹ ਭਾਈਚਾਰਾ ਜਿਹੜੇ ਆਪਣੇ ਕੋਈ ਸੁੱਖ ਦੇ ਦੁੱਖ ਦੇ ਕੋਈ ਪ੍ਰੋਗਰਾਮ ਹੈ, ਕੋਈ ਸਹਿਚਾਰ ਹੈ, ਉੱਥੇ ਬੈਠ ਕੇ ਉਹ ਪ੍ਰੋਗਰਾਮਾਂ ਨੂੰ ਕਰ ਸਕੇ। ਉਸੇ ਲੜੀ ਦੇ ਤਹਿਤ ਅੱਜ
ਐਮਐਲਏ ਸਾਹਿਬ, ਅੱਜ ਘੜੂਆਂ ਦੇ ਕਈ ਵਾਰਡਾਂ ਦੇ ਵਿੱਚ ਜਿਹੜੇ ਆ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਤੁਸੀਂ ਦੇਖਿਆ ਹੀ ਹੈ ਕਿ ਹੁਣੇ ਐਮਸੀ ਦੇ ਇਲੈਕਸ਼ਨ ਹੋ ਕੇ ਹਟੇ ਨੇ ਸਾਡੇ ਇੱਥੇ, ਤੇ ਨਾਲ ਦੀ ਨਾਲ ਜਿਹੜੇ ਕੰਮ ਸਾਡੇ ਪਹਿਲਾਂ ਹੋ ਰਹੇ ਸੀ ਜਿਵੇਂ ਉੱਦਾਂ ਹੀ ਹੁਣ ਨਾਲ ਦੀ ਨਾਲ ਫੇਰ ਸ਼ੁਰੂ ਹੋ ਚੁੱਕੇ ਨੇ। ਆ ਹੁਣੇ ਸਕਰੂਲਾਪੁਰ ਵਿਖੇ ਉੱਥੇ ਇੱਕ ਸ਼ਮਸ਼ਾਨ ਘਾਟ ਦਾ ਉੱਥੇ ਉਦਘਾਟਨ ਕੀਤਾ, ਚੌਵੀ ਲੱਖ ਦਾ, ਉੱਥੇ ਟਾਈਲਾਂ ਲੱਗਣੀਆਂ, ਚਾਰ ਦੀਵਾਰੀ ਹੋਣੀ ਹੈ, ਔਰ ਇੱਕ ਅਠਾਰਾਂ ਲੱਖ ਦਾ ਉੱਥੇ ਆਂਗਣਵਾੜੀ ਦਾ ਉਹਦਾ ਉਦਘਾਟਨ ਕੀਤਾ। ਤੇ ਹੁਣ ਅਸੀਂ ਆ ਤੁਹਾਡੇ ਸਾਹਮਣੇ ਇਹ ਸਾਡੇ ਪ੍ਰਜਾਪਤੀ ਭਾਈਚਾਰੇ ਦਾ ਜਿਹੜਾ ਇੱਕ ਸ਼ੈੱਡ ਜੋ ਅਸੀਂ ਪਹਿਲਾਂ ਵਾਅਦਾ ਕਰਕੇ ਗਏ ਸੀ, ਉਹਦਾ ਨਾਲ ਦੀ ਨਾਲ ਜਿਹੜਾ ਅੱਜ ਉਦਘਾਟਨ ਹੋ ਰਿਹਾ। ਤਕਰੀਬਨ ਅੱਠ ਲੱਖ ਇਕੱਤੀ ਹਜ਼ਾਰ ਦੇ ਕਰੀਬ ਜਿਹੜੀ ਇਹਦੀ ਲਾਗਤ ਆਣੀ ਹੈ, ਔਰ ਮੇਰਾ ਖਿਆਲ ਦੋ ਮਹੀਨੇ ਦੇ ਅੰਦਰ ਇਹ ਜਿਹੜਾ ਤਿਆਰ ਹੋ ਜਾਏਗਾ।
ਹੋਰ ਕੀ ਕੀ ਸੋਚ ਰੱਖਿਆ ਘੜੂਏ ਦੇ ਲਈ?
ਦੇਖੋ, ਘੜੂਏ ਦੇ ਲਈ ਇਹ ਜਿਹੜੇ ਹੋ ਰਹੇ ਇਹ ਤਾਂ ਛੋਟੀਆਂ ਗੱਲਾਂ, ਬਹੁਤ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਹੈ ਉਹ ਘੜੂਏ 'ਚ ਲੱਗਣੇ ਹੈ।
ਪਾਣੀ ਦੀ ਨਿਕਾਸੀ ਮੇਨ ਮੁੱਦਾ ਜੀ।
ਜਿਵੇਂ ਹੁਣੇ ਗੱਲ ਕੀਤੀ ਹੈ ਗਗਨ ਜੀ ਨੇ ਕਿ ਪਾਣੀ ਦੀ ਨਿਕਾਸੀ ਦਾ, ਉਹਦਾ ਵੀ ਜਿਹੜਾ ਹੈਗਾ ਐਸਟੀਪੀ ਪਲਾਂਟ ਦੀ ਜ਼ਮੀਨ ਜਿਹੜੀ ਹੈਗੀ ਹੈ ਉਹਦਾ ਉਹ ਹੋ ਚੁੱਕਿਆ, ਔਰ ਬਹੁਤ ਜਲਦ ਐਸਟੀਪੀ ਪਲਾਂਟ ਜਿਹੜਾ ਹੈਗਾ ਘੜੂਆਂ 'ਚ ਆਪਣਾ ਆਪਣਾ ਪਲਾਂਟ ਲੱਗੇਗਾ, ਜੋ ਵੀ ਨਿਕਾਸੀ ਦੀ ਪ੍ਰੋਬਲਮ ਹੈ ਉਹ ਸਾਰੀ ਹੱਲ ਹੋ ਜਾਏਗੀ।
ਤੇ ਇੱਕ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰੀ ਸੀ ਕਿ ਇਤਿਹਾਸਿਕ ਪਿੰਡ ਹੈ ਜੀ ਇਹ, ਕੌਰਵਾਂ ਤੇ ਪਾਂਡਵਾਂ ਦੇ ਜਿਹੜੇ ਕੌਰਵ ਦੇ ਉਰੇ ਰਹਿ ਕੇ ਗਏ ਸੀ ਜੀ, ਤੇ ਉਹ ਇਤਿਹਾਸ ਨੂੰ ਅਗਰ ਕਿਤੇ ਹਾਈਲਾਈਟ ਕੀਤਾ ਜਾਵੇ, ਜਿਸ ਤਰ੍ਹਾਂ ਹੁਣ ਖਰੜ ਸ਼੍ਰੀ ਰਾਮ ਭਵਨ ਮੰਦਿਰ ਦੀ ਜਿਹੜੀ ਉਸਾਰੀ ਹੋ ਰਹੀ ਹੈ, ਤੁਸੀਂ ਕਿਹਾ ਤਾਂ ਕਿ ਉਰੇ ਵੀ ਕੋਈ ਇਹੋ ਜਿਹੀ ਚੀਜ਼ ਬਣੇਗੀ।
ਹੂੰ ਹੂੰ ਬਿਲਕੁਲ,
ਹਾਂਜੀ, ਉਹਦੇ ਬਾਰੇ ਕੀ ਸੋਚਿਆ ਜੀ?
ਉਹਦੇ ਬਾਰੇ ਵੀ ਕਰ ਰਹੇ, ਕਿਉਂਕਿ ਹਾਲੇ ਸਮਾਂ ਬਹੁਤ ਥੋੜਾ ਹੀ ਹੋਇਆ ਹੁਣੇ, ਪਰ ਉਹ ਜਿਹੜਾ ਤੁਸੀਂ ਪ੍ਰੋਜੈਕਟ ਕਹਿ ਰਹੇ ਹੋ ਉਹਦੇ ਬਾਰੇ ਵੀ ਗੱਲਬਾਤ ਚੱਲ ਰਹੀ ਹੈ। ਜਿਹੜਾ ਘੜੂਆਂ ਇੱਕ ਇਤਿਹਾਸਿਕ ਜਿਹੜਾ ਇਹ ਨਗਰੀ ਹੈ, ਇੱਥੇ ਜਿੱਥੇ ਪਾਂਡਵ ਜਿਹੜੇ ਆਏ ਸੀ, ਉੱਥੇ ਨਾਲ ਨਾਲ ਜਿਹੜੇ ਸਾਡੇ ਗੁਰੂ ਸਾਹਿਬ ਉਹਨਾਂ ਦੀ ਵੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਬਹੁਤ ਪਵਿੱਤਰ ਜਗ੍ਹਾ ਹੈ ਔਰ ਜਿੱਥੇ ਜਿਸ ਧਰਤੀ ਨੂੰ ਗੁਰੂਆਂ ਦਾ ਆਸ਼ੀਰਵਾਦ ਹੋਵੇ, ਉਹ ਅੱਜ ਨਹੀਂ ਤਾਂ ਕੱਲ ਉਹ ਬਹੁਤ ਤਰੱਕੀ ਸ਼ੁਦਾ ਉੱਥੇ ਕੰਮ ਹੋਣੇ ਆ। ਇੱਕ ਬਹੁਤ ਵੱਡਾ ਜਿਹੜਾ ਮਾਸਟਰ ਵਧੀਆ ਮਾਸਟਰ ਪਲਾਨ ਘੜੂਆਂ ਲਈ ਬਣ ਰਿਹਾ। ਬਹੁਤ ਜਲਦ ਜਿਹੜਾ ਘੜੂਆਂ ਇੱਕ ਬਹੁਤ ਵਧੀਆ ਸ਼ਹਿਰ ਵਾਂਗ ਉੱਭਰ ਕੇ ਸਾਹਮਣੇ ਆਊ।
ਡਾਕਟਰ ਚੰਨੀ ਦੇ ਵੱਲੋਂ ਅੱਜ ਕਈ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ। ਸਕਰੂਲਾਪੁਰ ਦੇ ਵਿੱਚ ਜਿੱਥੇ ਆਂਗਣਵਾੜੀ ਦਾ ਉਦਘਾਟਨ ਕੀਤਾ, ਉੱਥੇ ਹੀ ਸ਼ਮਸ਼ਾਨ ਘਾਟ ਦਾ ਵੀ ਉਦਘਾਟਨ ਕੀਤਾ ਤੇ ਪ੍ਰਜਾਪਤੀ ਦੇ ਬੈਠਣ ਦੇ ਲਈ ਭਾਈਚਾਰੇ ਦੇ ਲਈ ਇੱਕ ਸ਼ੈੱਡ ਜੋ ਹੈ ਉਹ ਘੜੂਏ ਦੇ ਵਿੱਚ ਜਿਹੜਾ ਬਣਾਇਆ ਜਾਣਾ ਹੈ, ਉਸ ਦਾ ਵੀ ਜਿਹੜਾ ਹੈ ਉਦਘਾਟਨ ਚੰਨੀ ਦੇ ਵੱਲੋਂ, ਡਾਕਟਰ ਚੰਨੀ ਦੇ ਵੱਲੋਂ ਜਿਹੜਾ ਕੀਤਾ ਗਿਆ। ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕਈ ਪ੍ਰੋਜੈਕਟ ਨੇ ਜਿਹੜੇ ਹੋਰ ਸਰਕਾਰ ਦੇ ਵੱਲੋਂ ਪਾਸ ਕੀਤੇ ਜਾਣੇ ਨੇ, ਘੜੂਏ ਨੂੰ ਜਿਹੜਾ ਹੈ ਅਤੀ ਸੁੰਦਰ ਜਿਹੜਾ ਹੈ ਬਣਾਇਆ ਜਾਵੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।